ਪ੍ਰਧਾਨ ਸਾਹਿਬ, ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਇਸ ਸਮੇਂ ਕਾਂਸ਼ੀ ਬਨਾਰਸ ਨੂੰ ਜਾਣਾ ਚਾਹੁੰਦੀਆਂ ਆ, ਪਰ ਜਿਵੇਂ ਤੁਸੀਂ ਦੱਸਿਆ ਕਿ BEGAMPURA EXPRESS ਜਿਹੜੀ ਹੈ ਉਹਦੀ ਬੁਕਿੰਗ ਆਲਰੇਡੀ ਹੈ ਫੁੱਲ ਹੋ ਚੁੱਕੀ ਹੈ। ਆਪਾਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੀ ਸਰਕਾਰ ਹੁੰਦੀ ਹੈ, ਮੌਜੂ- ਮੌਜੂਦਾ ਪ੍ਰਸ਼ਾਸਨ ਹੁੰਦਾ ਹੈ, ਵੱਖ-ਵੱਖ ਧਾਰਮਿਕ ਸਥਾਨਾਂ ਦੇ ਉੱਤੇ ਫ੍ਰੀ ਜਿਹੜੀਆਂ ਟ੍ਰੇਨਾਂ ਚਲਾਉਂਦੇ ਆ। ਮੈਨੂੰ ਮੈਂ ਜਿਹੜਾ ਹੁਣ ਕੁੰਭ ਦਾ ਮੇਲਾ ਚੱਲਦਾ ਪ੍ਰਯਾਗਰਾਜ ਜਿਹੜਾ, ਇੱਥੇ ਵੀ ਕਾਫੀ ਟ੍ਰੇਨਾਂ ਚੱਲਦੀਆਂ, ਪਰ ਕੀ ਪ੍ਰਸ਼ਾਸਨ ਜਾਂ ਸਰਕਾਰ ਨੂੰ ਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਦੇ ਦਰਸ਼ਨ ਕਰਨ ਲਈ ਪੰਜਾਬ ਵਿੱਚੋਂ ਵੀ ਟ੍ਰੇਨਾਂ ਚਲਾਉਣੀਆਂ ਚਾਹੀਦੀਆਂ ਸੀ?
ਤੁਸੀਂ ਜ਼ਿਕਰ ਕੀਤਾ ਪ੍ਰਯਾਗਰਾਜ ਦਾ, ਇਲਾਹਾਬਾਦ ਦੇ ਕੋਲ ਪ੍ਰਯਾਗਰਾਜ ਤ੍ਰਿਵੇਣੀ ਜਿੱਥੇ ਆ, ਉੱਥੇ ਕੁੰਭ ਦਾ ਮੇਲਾ ਲੱਗ ਕੇ ਹਟਿਆ। ਸਰਕਾਰ ਨੇ ਉੱਥੇ ਸਾਢੇ ਸੱਤ ਹਜ਼ਾਰ ਕਰੋੜ ਰੁਪਈਆ ਖਰਚਿਆ ਔਰ ਸਪੈਸ਼ਲ ਤੌਰ ਤੇ ਚਾਰ ਸੌ ਟ੍ਰੇਨ ਸਰਕਾਰ ਨੇ ਰੂਟ ਬਣਾਏ ਪ੍ਰਯਾਗਰਾਜ ਦੇ, ਚਾਰ ਸੌ ਟ੍ਰੇਨ ਸਪੈਸ਼ਲ ਸੰਗਤਾਂ ਨੂੰ ਲਿਜਾਣ ਦੇ ਉੱਥੇ ਲਗਾਤੀ। ਲੇਕਿਨ ਉਹਦੇ ਨਾਲ ਦੀ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਪਵਿੱਤਰ ਜਨਮ ਦਿਹਾੜਾ ਆਇਆ, ਸਰਕਾਰ ਨੇ ਉਹਦੇ ਵਾਸਤੇ ਇੱਕ ਵੀ ਟ੍ਰੇਨ ਜਿਹੜੀ ਆ ਸਾਨੂੰ ਨਹੀਂ ਦਿੱਤੀ ਆ।
ਸਰ, ਫਿਰ ਅ, ਗੁਰੂ ਰਵਿਦਾਸ ਮਹਾਰਾਜ ਗੁਰਪੁਰਬ ਵੀ ਆ ਰਿਹਾ, ਫਿਰ ਲੀਡਰ ਜਿਹੜੇ ਵੱਖ-ਵੱਖ ਸਟੇਜਾਂ ਤੇ ਜਾਣਗੇ, ਫਿਰ ਇਹਨਾਂ ਦਾ ਸਨਮਾਨ ਜਿਹੜਾ ਆ ਸਮਾਜ ਜਿਹੜਾ ਆ ਉਹ ਸਰੋਪੇ ਪਾ ਕੇ ਕਰੂਗਾ ਜਾਂ ਸਵਾਲ ਕਰਕੇ ਕਰੂਗਾ ਜੀ?
ਮੈਂ ਇੱਥੇ ਸਮਾਜ ਨੂੰ ਜ਼ਰੂਰ ਇੱਕ ਬੇਨਤੀ ਕਰਾਂਗਾ ਕਿ ਜਿਹੜਾ ਆਪਣੇ ਸਮਾਜ ਦਾ ਨਹੀਂ ਬਣਿਆ, ਉਸ ਲੀਡਰ ਨੂੰ ਸਟੇਜਾਂ ਦੇ ਉੱਤੇ ਚੜ੍ਹਨ ਦਾ ਮੌਕਾ ਨਾ ਦਿੱਤਾ ਜਾਵੇ। ਸਰੋਪਾ ਪਾਉਣ ਦਾ ਬਹੁਤ ਦੂਰ ਦੀ ਗੱਲ ਹੈ। ਇਹੋ ਜਿਹੇ ਲੋਕਾਂ ਨੂੰ ਅਕਲ ਦੇਣ ਦੇ ਲਈ ਸਮਾਜ ਤੋਂ ਦੂਰ ਰੱਖਿਆ ਜਾਵੇ, ਜੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਤੇ ਜਾਣ ਦੇ ਲਈ ਸੰਗਤਾਂ ਦੀ ਸਹੂਲਤ ਵਾਸਤੇ ਕਿਸੇ ਵੀ ਤਰ੍ਹਾਂ ਦਾ ਮੂੰਹ ਜਿਹੜਾ ਆਪਣੀਆਂ ਸਰਕਾਰਾਂ ਦੇ ਅੱਗੇ ਨਹੀਂ ਖੋਲ੍ਹਦੇ, ਲੇਕਿਨ ਉੱਥੇ ਜਾ ਕੇ ਜ਼ਰੂਰ ਨਤਮਸਤਕ ਹੁੰਦੇ ਆ ਜਿੱਥੇ ਚਾਰ ਸੌ ਟ੍ਰੇਨ ਭੁਗਤਾਈ ਜਾਂਦੀ ਹੈ, ਲੇਕਿਨ ਸਾਡੇ ਲਈ ਇੱਕ ਵੀ ਟ੍ਰੇਨ ਨਹੀਂ। ਬਹੁਤ ਸ਼ਰਮ ਦੀ ਗੱਲ ਹੈ। ਸ਼ਰਮ ਸਾਡੇ ਸਮਾਜ ਦੇ ਲੀਡਰਾਂ ਨੂੰ ਆਉਣੀ ਚਾਹੀਦੀ ਆ, ਜੋ ਅੱਜ ਸਮਾਜ ਜਿਹੜਾ ਦੁਖੀ ਹੋ ਰਿਹਾ, ਆਪਣੇ ਲੀਡਰਾਂ ਤੋਂ ਦੁਖੀ ਹੋ ਕੇ ਆਪਣੇ ਆਪਣੇ ਸਾਧਨਾਂ ਨਾਲ ਵਹੀਕਲ ਕਰਕੇ ਜਾ ਰਿਹਾ। ਸਾਡੇ ਫਗਵਾੜੇ ਦੇ ਕੋਲ ਗੰਢਵਾ ਪਿੰਡ ਆ, ਉੱਥੋਂ ਪਿੰਡ ਵਾਲਿਆਂ ਨੇ ਦੁਖੀ ਹੋ ਕੇ ਆਪਣੀ ਬੱਸ ਆਪ ਕੀਤੀ, ਉਹ ਬੱਸ ਰਾਹੀਂ ਜਾ ਰਹੇ, ਉਹਨਾਂ ਨੇ ਸਪੈਸ਼ਲ ਸੰਗਤਾਂ ਵਾਸਤੇ ਫ੍ਰੀ ਬੱਸ ਲੈ ਕੇ ਜਾ ਰਹੇ ਆ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰੂਦੇਵ ਜੀ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਅਸੀਂ ਫਗਵਾੜੇ ਵਿਖੇ ਪਹੁੰਚੇ ਹਾਂ। ਸਾਡੇ ਨਾਲ Guru Ravidas force ਦੇ ਪ੍ਰਧਾਨ ਸਤੀਸ਼ ਸੁਮਨ ਜੀ ਆ। ਭਾਜੀ, ਜੈ ਗੁਰਦੇਵ ਜੀ।
ਧੰਨ ਗੁਰੂਦੇਵ ਜੀ।
ਅ, ਪ੍ਰਧਾਨ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਤੇ ਵਿਸ਼ਵ ਭਰ ਤੋਂ ਸੰਗਤਾਂ ਜਿਹੜੀਆਂ ਕਾਂਸ਼ੀ ਬਨਾਰਸ ਜਾ ਰਹੀਆਂ, ਔਰ ਅੱਜ ਆਪਾਂ ਗੱਲਬਾਤ ਕਰਨੀ ਆ ਕਾਂਸ਼ੀ ਬਨਾਰਸ ਜਾ ਰਹੀਆਂ ਸੰਗਤਾਂ ਅ, ਜਿਹੜੀਆਂ ਟ੍ਰੇਨ ਵਿੱਚ ਜਾ ਰਹੀਆਂ, BEGAMPURA EXPRESS ਵਿੱਚ ਜਾ ਰਹੀਆਂ। ਕੀ ਕਾਂਸ਼ੀ ਬਨਾਰਸ ਨੂੰ BEGAMPURA EXPRESS ਤੋਂ ਇਲਾਵਾ ਕੋਈ ਹੋਰ ਟ੍ਰੇਨ ਵੀ ਸਰਕਾਰ ਵੱਲੋਂ ਜਾ ਰਹੀ ਹੈ ਜੀ?
ਜੱਸੀ ਜੀ, ਸਭ ਤੋਂ ਪਹਿਲਾਂ ਮੈਂ ਸਮੁੱਚੇ ਸਮਾਜ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਾਕੀ ਰਹੀ ਗੱਲ ਟ੍ਰੇਨਾਂ ਦੀ, ਟ੍ਰੇਨਾਂ ਤਾਂ ਆਮ ਰੂਟੀਨ ਦੇ ਵਿੱਚ ਕਾਫੀ ਜ਼ਿਆਦਾ ਚੱਲਦੀਆਂ, ਬਨਾਰਸ ਨੂੰ ਜਿਹੜੀਆਂ ਜਾਂਦੀਆਂ, ਅਗਾਂਹ ਕਲਕੱਤੇ ਤੱਕ ਜਾਂਦੀਆਂ। ਸੋ ਉਹਦੇ ਲਈ ਇੱਕ ਸਪੈਸ਼ਲ ਟ੍ਰੇਨ ਜਿਹੜੀ ਆਪਣਾ ਪੈਸਾ ਖਰਚ ਕੇ ਡੇਰਾ ਬੱਲਾ ਵੱਲੋਂ ਟ੍ਰੇਨ ਕੀਤੀ ਗਈ ਹੈ, ਜੋ BEGAMPURA EXPRESS ਆ। ਉਹਦੇ ਵਿੱਚ ਐਨ ਆਰ ਆਈਜ਼ ਜਿਹੜੇ ਆ ਰਹੇ ਨੇ ਬਾਹਰੋਂ, ਸਪੈਸ਼ਲ ਤੌਰ 'ਤੇ ਉਹਨਾਂ ਨੂੰ ਲਿਜਾਇਆ ਜਾ ਰਿਹਾ। ਅਤੇ ਲੇਕਿਨ ਰਹੀ ਗੱਲ ਸਰਕਾਰ ਦੀ, ਸਰਕਾਰ ਵੱਲੋਂ ਇਸ ਮਾਮਲੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟ੍ਰੇਨ ਜਿਹੜੀ ਆ ਸੰਗਤਾਂ ਦੀ ਸਹੂਲਤ ਵਾਸਤੇ ਨਹੀਂ ਦਿੱਤੀ ਗਈ।
ਪ੍ਰਧਾਨ ਸਾਹਿਬ, ਬਹੁਤ ਸਾਰੀਆਂ ਸੰਗਤਾਂ ਜਿਹੜੀ ਇਸ ਸਮੇਂ ਕਾਂਸ਼ੀ ਬਨਾਰਸ ਨੂੰ ਜਾਣਾ ਚਾਹੁੰਦੀਆਂ ਆ, ਪਰ ਜਿਵੇਂ ਤੁਸੀਂ ਦੱਸਿਆ ਕਿ BEGAMPURA EXPRESS ਜਿਹੜੀ ਹੈ ਉਹਦੀ ਬੁਕਿੰਗ ਆਲਰੇਡੀ ਹੈ ਫੁੱਲ ਹੋ ਚੁੱਕੀ ਹੈ। ਆਪਾਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੀ ਸਰਕਾਰ ਹੁੰਦੀ ਹੈ, ਮੌਜੂਦਾ ਪ੍ਰਸ਼ਾਸਨ ਹੁੰਦਾ ਹੈ, ਵੱਖ-ਵੱਖ ਧਾਰਮਿਕ ਸਥਾਨਾਂ ਦੇ ਉੱਤੇ ਫ੍ਰੀ ਜਿਹੜੀਆਂ ਟ੍ਰੇਨਾਂ ਚਲਾਉਂਦੇ ਆ। ਮੈਨੂੰ ਮੈਂ ਜਿਹੜਾ ਹੁਣ ਕੁੰਭ ਦਾ ਮੇਲਾ ਚੱਲਦਾ ਪ੍ਰਯਾਗਰਾਜ ਜਿਹੜਾ, ਇੱਥੇ ਵੀ ਕਾਫੀ ਟ੍ਰੇਨਾਂ ਚੱਲਦੀਆਂ, ਪਰ ਕੀ ਪ੍ਰਸ਼ਾਸਨ ਜਾਂ ਸਰਕਾਰ ਨੂੰ ਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਦੇ ਦਰਸ਼ਨ ਕਰਨ ਲਈ ਪੰਜਾਬ ਵਿੱਚੋਂ ਵੀ ਟ੍ਰੇਨਾਂ ਚਲਾਉਣੀਆਂ ਚਾਹੀਦੀਆਂ ਸੀ? ਕੀ ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ, ਅਫਸਰ ਨਾਲ ਜਾਂ ਫਿਰ ਜਿਹੜੇ ਮੰਤਰੀ ਐਮ ਐਲ ਏ ਨਾਲ ਗੱਲਬਾਤ ਕੀਤੀ ਇਸ ਮੁੱਦੇ 'ਤੇ ਜੀ?
ਦੇਖੋ, ਸਰਕਾਰਾਂ ਨੂੰ ਤਾਂ ਕਹਿੰਦੇ ਨੇ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਓਨੀ ਉਹਨਾਂ ਦੀ ਹਿੱਸੇਦਾਰੀ। ਕੋਈ ਸਰਕਾਰ ਕਦੀ ਵੀ ਕਿਸੇ ਇੱਕ ਧਰਮ ਦੀ ਜਾਂ ਇੱਕ ਸਮਾਜ ਦੀ ਜਾਂ ਇੱਕ ਧਰਮ ਦੀ ਨਹੀਂ ਹੁੰਦੀ। ਲੇਕਿਨ ਜੋ ਅੱਜ ਮੌਜੂਦਾ ਸਰਕਾਰ ਚੱਲ ਰਹੀ ਆ, ਉਹ ਇੱਕ ਬਿਲਕੁਲ ਪਾਰਸ਼ੈਲਿਟੀ ਦੇ ਨਾਲ ਕੰਮ ਕਰ ਰਹੀ ਹੈ, ਕਿਉਂਕਿ ਇਸ ਸਰਕਾਰ ਵੱਲੋਂ ਜਿਵੇਂ ਹੁਣੇ ਤੁਸੀਂ ਜ਼ਿਕਰ ਕੀਤਾ ਪ੍ਰਯਾਗਰਾਜ ਦਾ, ਇਲਾਹਾਬਾਦ ਦੇ ਕੋਲ ਪ੍ਰਯਾਗਰਾਜ ਤ੍ਰਿਵੇਣੀ ਜਿੱਥੇ ਆ, ਉੱਥੇ ਕੁੰਭ ਦਾ ਮੇਲਾ ਲੱਗ ਕੇ ਹਟਿਆ। ਸਰਕਾਰ ਨੇ ਉੱਥੇ ਸਾਢੇ ਸੱਤ ਹਜ਼ਾਰ ਕਰੋੜ ਰੁਪਈਆ ਖਰਚਿਆ ਔਰ ਸਪੈਸ਼ਲ ਤੌਰ 'ਤੇ ਚਾਰ ਸੌ ਟ੍ਰੇਨ ਸਰਕਾਰ ਨੇ ਰੂਟ ਬਣਾਏ ਪ੍ਰਯਾਗਰਾਜ ਦੇ, ਚਾਰ ਸੌ ਟ੍ਰੇਨ ਸਪੈਸ਼ਲ ਸੰਗਤਾਂ ਨੂੰ ਲਿਜਾਣ ਦੇ ਉੱਥੇ ਲਗਾਤੀ। ਲੇਕਿਨ ਉਹਦੇ ਨਾਲ ਦੀ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਪਵਿੱਤਰ ਜਨਮ ਦਿਹਾੜਾ ਆਇਆ, ਸਰਕਾਰ ਨੇ ਉਹਦੇ ਵਾਸਤੇ ਇੱਕ ਵੀ ਟ੍ਰੇਨ ਜਿਹੜੀ ਆ ਸਾਨੂੰ ਨਹੀਂ ਦਿੱਤੀ। ਅਤੇ ਲੇਕਿਨ ਟਾਈ ਅਪ ਕਰਨ ਦੀ ਗੱਲ ਹੈ, ਅਸੀਂ ਸਰਕਾਰ ਨੂੰ ਮਾਨਯੋਗ ਸਾਬਕਾ ਕੈਬਨਿਟ ਮੰਤਰੀ ਪੰਜਾਬ ਭਾਰਤ ਸਰਕਾਰ ਸੋਮ ਪ੍ਰਕਾਸ਼ ਜੀ, ਉਹਦੇ ਥਰੂ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਲੈਟਰ, ਜਿਵੇਂ ਕਿ Guru Ravidas force ਵੱਲੋਂ ਲੈਟਰ ਪੈਡ ਔਰ ਰਵਿਦਾਸੀਆ ਧਰਮ ਪ੍ਰਚਾਰ ਕਮੇਟੀ ਬਲਾਕ ਲਾਂਬੜਾ ਵੱਲੋਂ letter pad, Ravidassia Facebook community in the world ਉਹਦੇ ਵੱਲੋਂ ਲੈਟਰ ਪੈਡ ਔਰ ਦੀ ਗ੍ਰੇਟ ਚਮਾਰ ਇੰਟਰਨੈਸ਼ਨਲ ਵੱਲੋਂ ਲੈਟਰ ਪੈਡ, ਚਾਰ ਲੈਟਰ ਪੈਡਾਂ ਦੇ ਉੱਤੇ ਇਹਨਾਂ ਦੇ ਥਰੂ ਔਰ ਔਰ ਵਿਜੇ ਸਾਂਪਲਾ ਜੀ ਉਹ ਸੈਂਟਰ ਦੇ ਵਿੱਚ ਮਿਨਿਸਟਰ ਰਹੇ ਆ, ਪੰਜਾਬ ਦੇ ਪ੍ਰਧਾਨ ਰਹੇ ਆ ਔਰ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਆ, ਔਰ ਇਹਨਾਂ ਦੇ ਥਰੂ ਅਸੀਂ ਮੋਦੀ ਰੇਲਵੇ ਮੰਤਰੀ ਨੂੰ ਔਰ ਪ੍ਰਾਈਮ ਮਿਨਿਸਟਰ ਨੂੰ ਲੈਟਰ ਪੈਡ ਭੇਜੇ ਆ ਲਿਖ ਕੇ ਵੀ ਸਾਨੂੰ ਤਿੰਨ ਟ੍ਰੇਨਾਂ ਜਿਹੜੀਆਂ ਦਿੱਤੀਆਂ ਜਾਣ। ਲੇਕਿਨ ਸਰਕਾਰ ਨੇ ਇੱਕ ਵੀ ਨਹੀਂ ਟ੍ਰੇਨ ਦਿੱਤੀ। ਔਰ ਉਸ ਤੋਂ ਬਾਅਦ ਅਸੀਂ ਚਰਨਜੀਤ ਚੰਨੀ ਨਾਲ ਫਿਲੌਰ ਦੇ ਵਿੱਚ ਉੱਥੇ ਗੱਲ ਕੀਤੀ, ਉਹਨੂੰ ਵੀ ਗੱਲ ਕਹੀ ਕਿ ਰੇਲਵੇ ਮੰਤਰੀ ਨਾਲ ਟਾਈ ਅਪ ਕਰਕੇ ਤੁਸੀਂ ਟ੍ਰੇਨਾਂ ਦਾ ਪ੍ਰਬੰਧ ਕਰੋ। ਔਰ ਪੰਜਾਬ ਦੇ ਅੰਦਰ Budhram M L A Budhlada, Charanjit Channi M L A Chamkaur Sahib, doctor Ravjot minister ਜੋ ਪੰਜਾਬ ਸਰਕਾਰ ਦੇ ਵਿੱਚ ਹੈ, ਮਿਨਿਸਟਰ ਹੈ ਸ਼ਾਮ ਚੌਰਾਸੀ ਤੋਂ, ਉਹਦੇ ਨਾਲ ਟਾਈ ਅਪ ਕੀਤਾ। ਔਰ ਬੀਬੀ ਸਰਬਜੀਤ ਕੌਰ ਮਾਣੂਕੇ ਜੀ ਐਮ ਐਲ ਏ ਆ, ਔਰ ਅਲੱਗ-ਅਲੱਗ ਐਮ ਐਲ ਏ ਦੇ ਨਾਲ ਅਸੀਂ ਟਾਈ ਅਪ ਕੀਤਾ, ਲੇਕਿਨ ਕਿਸੇ ਦੇ ਵੀ ਕੰਨਾਂ ਦੇ ਉੱਤੇ ਜੂੰ ਨਹੀਂ ਸਰਕੀ। ਔਰ ਸਾਰੇ ਹੀ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਆ ਔਰ ਸਾਰੇ ਹੀ ਰਵਿਦਾਸੀਆ ਕਮਿਊਨਿਟੀ ਵਿੱਚੋਂ ਆ, ਲੇਕਿਨ ਉਹ ਵੀ ਆਪਣੀਆਂ ਸਰਕਾਰਾਂ ਦੇ ਅੱਗੇ ਮੂੰਹ ਨਹੀਂ ਖੋਲ੍ਹਦੇ। ਸੋ ਇਹ ਜਿਹੜੀ ਬਹੁਤ ਹੀ ਨਿੰਦਣਯੋਗ ਹੈ ਕਿ ਸਰਕਾਰ ਇੱਕ ਪਾਰਸ਼ੈਲਿਟੀ ਕਰਕੇ ਰਵਿਦਾਸੀਆ ਸਮਾਜ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਜਿਹੜੀ ਆ ਨਹੀਂ ਦੇ ਰਹੀ।
ਪ੍ਰਧਾਨ ਸਾਹਿਬ, ਤੁਸੀਂ ਲੀਡਰਾਂ ਦੀ ਗੱਲਬਾਤ ਕੀਤੀ, ਇੱਕ ਪ੍ਰਸ਼ਾਸਨ ਨਾਲ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਔਰ ਇਹ ਲੀਡਰ ਜਿਹੜੇ ਆ ਇਲੈਕਸ਼ਨਾਂ ਤੋਂ ਪਹਿਲਾਂ ਡੇਰਾ ਸੱਚਖੰਡ ਬੱਲਾਂ ਵਿਖੇ ਜਾ ਕੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਪੈਂਦੇ ਆ ਔਰ ਉਦੋਂ ਕਹਿੰਦੇ ਵੀ ਅਸੀਂ ਤੁਹਾਡੇ ਹੀ ਸਮਾਜ ਦੇ ਹਾਂ, ਤੋਂ ਉਹਨਾਂ ਮਹਾਂਪੁਰਸ਼ਾਂ ਤੋਂ ਆਸ਼ੀਰਵਾਦ ਵੀ ਲੈਣ ਆਉਂਦੇ ਆ, ਪਰ ਜਦੋਂ ਲੋੜ ਹੁੰਦੀ ਆ ਸਮਾਜ ਨੂੰ ਇਹਨਾਂ ਦੀ ਤਾਂ ਉਦੋਂ ਇਹ ਲੀਡਰ ਜਿਹੜੇ ਆ, ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਵਿਧਾਨ ਸਭਾ ਜਾਂ ਸੰਸਦ ਵਿੱਚ ਰਵਿਦਾਸੀਆ ਕੌਮ ਦੀ ਇਹ ਜਿਹੜੀ ਆਵਾਜ਼ ਆ, ਚਾਹੇ ਉਹ ਕਾਂਸ਼ੀ ਬਨਾਰਸ ਨੂੰ ਸਪੈਸ਼ਲ ਟ੍ਰੇਨਾਂ ਦੀ ਹੋਵੇ, ਚਾਹੇ ਗੁਰੂ ਰਵਿਦਾਸ ਮਹਾਰਾਜ ਦੇ ਏਅਰਪੋਰਟ ਦੀ ਗੱਲ ਹੋਵੇ, ਜਾਂ ਜਿਹੜੇ ਰਵਿਦਾਸੀਆ ਧਰਮ ਦੇ ਜਨਗਣਨਾ ਦੇ ਵਿੱਚ ਜਿਹੜਾ ਕਾਲਮ ਬਣਦੀ ਆ, ਹਾਲੇ ਤੱਕ ਕਿਸੇ ਵੀ ਮੰਤਰੀ ਨੇ ਹੁਣ ਦੀ ਮੈਂ ਗੱਲ ਕਰਦਾ ਦੋ ਹਜ਼ਾਰ ਪੱਚੀ ਵਿੱਚ, ਜਾਂ ਕੋਈ ਚੁੱਕਿਆ ਮੁੱਦਾ ਆਪਣੇ ਸਮਾਜ ਦਾ?
ਦੇਖੋ, ਜਿੰਨੇ ਵੀ ਸ਼ਡਿਊਲ ਕਾਸਟ ਸਮਾਜ ਦੇ ਵਿੱਚੋਂ ਜਿੱਤ ਕੇ ਜਾਂਦੇ ਆ, ਮੈਂ ਇੱਕ ਗੱਲ ਉਹਨਾਂ ਨੂੰ ਜ਼ਰੂਰ ਕਹਿਣੀ ਚਾਹੁੰਦਾ ਕਿ ਠੀਕ ਹੈ, ਤੁਸੀਂ ਆਪਣੀਆਂ ਆਪਣੀਆਂ ਪਾਰਟੀਆਂ ਤੋਂ ਜਿੱਤ ਕੇ ਪਾਰਲੀਮੈਂਟ ਵਿੱਚ, ਵਿਧਾਨ ਸਭਾ ਵਿੱਚ ਜਾਂਦੇ ਹੋ, ਤੁਹਾਡਾ ਉਹ ਪਾਰਟੀ ਪ੍ਰਤੀ ਵਫਾਦਾਰ ਹੋਣਾ ਬਣਦਾ, ਲੇਕਿਨ ਜਿੱਥੇ ਤੁਸੀਂ ਪਾਰਟੀ ਦੀ ਟਿਕਟ 'ਤੇ ਜਿੱਤ ਕੇ ਜਾਂਦੇ ਹੋ, ਉੱਥੇ ਨਾਲ ਦੀ ਨਾਲ ਰਿਜ਼ਰਵ ਸੀਟ ਤੋਂ ਵੀ ਜਿੱਤ ਕੇ ਜਾਂਦੇ ਹੋ। ਜਿਹੜੀ ਰਿਜ਼ਰਵ ਸੀਟ ਤੋਂ, ਰਿਜ਼ਰਵ ਕੋਟੇ ਵਿੱਚੋਂ ਤੁਸੀਂ ਜਿੱਤ ਕੇ ਜਾਂਦੇ ਹੋ, ਜੇਕਰ ਪਾਰਟੀਆਂ ਤੁਹਾਨੂੰ ਟਿਕਟ ਦਿੰਦੀਆਂ, ਇੱਕ ਰਿਜ਼ਰਵ ਸੀਟ ਹੋਣ ਦੇ ਨਾਤੇ ਔਰ ਸ਼ਡਿਊਲਡ ਕਾਸਟ ਹੋਣ ਦੇ ਨਾਤੇ ਤੁਹਾਨੂੰ ਟਿਕਟ ਦਿੱਤੀ ਜਾਂਦੀ ਹੈ। ਔਰ ਰਿਜ਼ਰਵ, ਜਦੋਂ ਤੁਸੀਂ ਰਿਜ਼ਰਵ ਤੋਂ ਜਿੱਤ ਕੇ ਜਾਂਦੇ ਆ, ਤਾਂ ਤੁਹਾਡਾ ਫਰਜ਼ ਬਣਦਾ ਜਿੱਥੇ ਤੁਸੀਂ ਸਰਕਾਰ ਦਾ ਕੰਮ ਕਰਨਾ ਜਾਂ ਪਾਰਟੀ ਦਾ ਕੰਮ ਕਰਨਾ, ਉੱਥੇ ਨਾਲ ਦੀ ਨਾਲ ਰਿਜ਼ਰਵ ਕੋਟੇ ਦਾ ਵੀ ਕਰਜ਼ਾ ਲਾਹੁਣਾ ਜੋ ਤੁਹਾਡੇ ਸਿਰ 'ਤੇ ਚੜ੍ਹਿਆ ਹੋਇਆ। ਤਾਂ ਰਿਜ਼ਰਵ ਕੋਟੇ ਵਿੱਚ ਜਿੰਨੀਆਂ ਐਸਸੀ ਕੈਟਾਗਰੀ ਆਉਂਦੀਆਂ, ਉਹਨਾਂ ਦੇ ਕੰਮ ਕਰਨਾ ਵੀ ਤੁਹਾਡਾ ਇਖਲਾਕੀ ਫਰਜ਼ ਬਣਦਾ ਔਰ ਤੁਹਾਨੂੰ ਬੋਲਣਾ ਚਾਹੀਦਾ। ਨਹੀਂ ਤਾਂ ਕਹਿੰਦੇ ਨੇ ਕਿ ਜੱਬੈ ਬਣ ਲੱਗਿਓ ਤੱਬੈ ਰੋਸ ਜਾਗਿਓ, ਨਹੀਂ ਤਾਂ ਸਮਾਜ ਜਿਸ ਦਿਨ ਜਾਗ ਗਿਆ ਤਾਂ ਤੁਹਾਨੂੰ ਘਰਾਂ ਦੇ ਵਿੱਚ ਵੀ ਵੜਨ ਨੂੰ ਥਾਂ ਨਹੀਂ ਲੱਭਣੀ, ਤੁਹਾਨੂੰ ਆਪਣੇ ਘਰਾਂ ਦੇ ਵਿੱਚ ਵੀ ਜਗ੍ਹਾ ਨਹੀਂ ਲੱਭਣੀ। ਸਮਾਜ ਨੇ ਤੁਹਾਨੂੰ ਘਰਾਂ ਚੋਂ ਬਾਹਰ ਕੱਢ ਕੇ ਸਮਾਜ ਦੇ ਵਿੱਚ ਨੰਗਾ ਕਰਨਾ। ਇਸ ਕਰਕੇ ਮੈਂ ਤਾੜਨਾ ਕਰਦਾ ਕਿ ਤੁਸੀਂ ਸਮਝ ਜਾਓ, ਸੁਧਰ ਜਾਓ, ਤਾਂ ਸਮਾਜ ਦੇ ਲਈ ਕੁਝ ਕਰਨ ਦੇ ਲਈ ਆਪਣੀ ਜੀਭ ਦੇ ਵਿੱਚ ਜੀਭ ਨੂੰ ਥੋੜ੍ਹਾ ਜਿਹਾ ਕਸ਼ਟ ਦਿਓ, ਸਮਾਜ ਦੇ ਲਈ ਕੁਝ ਵਿਚਾਰ ਜਿਹੜੇ ਆ ਪਾਰਲੀਮੈਂਟ ਵਿੱਚ, ਵਿਧਾਨ ਸਭਾ ਵਿੱਚ ਜਾ ਕੇ ਬੋਲਣ ਦੀ ਕੋਸ਼ਿਸ਼ ਕਰੋ।
ਸਰ, ਅੱਜ ਜਿਹੜੀ ਹੈ ਡੇਟ ਬਹੁਤ ਨਜ਼ਦੀਕ ਆ ਗਈ ਹੈ ਗੁਰਪੁਰਬ ਦੀ, ਹੋ ਸਕਦਾ ਹੈ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਕੁਛ ਟ੍ਰੇਨਾਂ ਦਾ ਐਲਾਨ ਕਰ ਦੇਵੇ। ਅਗਰ ਸਰਕਾਰ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ 'ਤੇ ਕੋਈ ਜਿਹੜੀ ਸਪੈਸ਼ਲ ਟ੍ਰੇਨ ਸੰਗਤ ਲਈ ਨਹੀਂ ਅਨਾਉਂਸ ਕੀਤੀ, ਤਾਂ ਫਿਰ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਅਗਲਾ ਰਿਐਕਟ ਕੀ ਹੋਊਗਾ ਜੀ?
ਉਹਦੇ ਲਈ ਤਾਂ ਮੈਂ ਪਹਿਲਾਂ ਹੀ ਗੱਲ ਕਰਤੀ ਕਿ ਜੱਬੈ ਬਣ ਲੱਗਿਓ ਤੱਬੈ ਰੋਸ ਜਾਗਿਓ, ਤਾਂ ਫਿਰ ਉਹਦਾ ਜੋ ਰੋਸ਼ ਹੈ ਸਮਾਜ ਦੇ ਵਿੱਚ, ਉਹ ਸਾਡੇ ਸਮਾਜ ਦੇ ਲੀਡਰਾਂ ਨੂੰ ਭੁਗਤਣਾ ਪਵੇਗਾ।
ਸਰ, ਫਿਰ ਗੁਰੂ ਰਵਿਦਾਸ ਮਹਾਰਾਜ ਗੁਰਪੁਰਬ ਵੀ ਆ ਰਿਹਾ, ਫਿਰ ਲੀਡਰ ਜਿਹੜੇ ਵੱਖ-ਵੱਖ ਸਟੇਜਾਂ 'ਤੇ ਜਾਣਗੇ, ਫਿਰ ਇਹਨਾਂ ਦਾ ਸਨਮਾਨ ਜਿਹੜਾ ਆ ਸਮਾਜ ਜਿਹੜਾ ਆ ਉਹ ਸਰੋਪੇ ਪਾ ਕੇ ਕਰੂਗਾ ਜਾਂ ਸਵਾਲ ਕਰਕੇ ਕਰੂਗਾ ਜੀ?
ਮੈਂ ਇੱਥੇ ਸਮਾਜ ਨੂੰ ਜ਼ਰੂਰ ਇੱਕ ਬੇਨਤੀ ਕਰਾਂਗਾ ਕਿ ਜਿਹੜਾ ਆਪਣੇ ਸਮਾਜ ਦਾ ਨਹੀਂ ਬਣਿਆ, ਉਸ ਲੀਡਰ ਨੂੰ ਸਟੇਜਾਂ ਦੇ ਉੱਤੇ ਚੜ੍ਹਨ ਦਾ ਮੌਕਾ ਨਾ ਦਿੱਤਾ ਜਾਵੇ, ਸਰੋਪਾ ਪਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਇਹੋ ਜਿਹੇ ਲੋਕਾਂ ਨੂੰ ਅਕਲ ਦੇਣ ਦੇ ਲਈ ਸਮਾਜ ਤੋਂ ਦੂਰ ਰੱਖਿਆ ਜਾਵੇ, ਜੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ 'ਤੇ ਜਾਣ ਦੇ ਲਈ ਸੰਗਤਾਂ ਦੀ ਸਹੂਲਤ ਵਾਸਤੇ ਕਿਸੇ ਵੀ ਤਰ੍ਹਾਂ ਦਾ ਮੂੰਹ ਜਿਹੜਾ ਆਪਣੀਆਂ ਸਰਕਾਰਾਂ ਦੇ ਅੱਗੇ ਨਹੀਂ ਖੋਲ੍ਹਦੇ, ਲੇਕਿਨ ਉੱਥੇ ਜਾ ਕੇ ਜ਼ਰੂਰ ਨਤਮਸਤਕ ਹੁੰਦੇ ਆ ਜਿੱਥੇ ਚਾਰ ਸੌ ਟ੍ਰੇਨ ਭੁਗਤਾਈ ਜਾਂਦੀ ਹੈ, ਲੇਕਿਨ ਸਾਡੇ ਲਈ ਇੱਕ ਵੀ ਟ੍ਰੇਨ ਨਹੀਂ। ਬਹੁਤ ਸ਼ਰਮ ਦੀ ਗੱਲ ਹੈ, ਸ਼ਰਮ ਸਾਡੇ ਸਮਾਜ ਦੇ ਲੀਡਰਾਂ ਨੂੰ ਆਉਣੀ ਚਾਹੀਦੀ ਹੈ, ਜੋ ਅੱਜ ਸਮਾਜ ਜਿਹੜਾ ਦੁਖੀ ਹੋ ਰਿਹਾ, ਆਪਣੇ ਲੀਡਰਾਂ ਤੋਂ ਦੁਖੀ ਹੋ ਕੇ ਆਪਣੇ ਆਪਣੇ ਸਾਧਨਾਂ ਨਾਲ ਵਹੀਕਲ ਕਰਕੇ ਜਾ ਰਿਹਾ। ਸਾਡੇ ਫਗਵਾੜੇ ਦੇ ਕੋਲ ਗੰਢਵਾਂ ਪਿੰਡ ਹੈ, ਉੱਥੋਂ ਪਿੰਡ ਵਾਲਿਆਂ ਨੇ ਦੁਖੀ ਹੋ ਕੇ ਆਪਣੀ ਬੱਸ ਆਪ ਕੀਤੀ, ਉਹ ਬੱਸ ਦੇ ਰਾਹੀਂ ਜਾ ਰਹੇ, ਉਹਨਾਂ ਨੇ ਸਪੈਸ਼ਲ ਸੰਗਤਾਂ ਵਾਸਤੇ ਫ੍ਰੀ ਬੱਸ ਲੈ ਕੇ ਜਾ ਰਹੇ ਆ।
ਸਰ, ਲਾਸਟ 'ਤੇ ਗੁਰੂ ਰਵਿਦਾਸ ਨਾਮ ਸੰਗਤਾਂ ਨੂੰ ਸਤਿਗੁਰਾਂ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ 'ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਔਰ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਦੇਖੋ, ਮੈਂ ਸਮੁੱਚੇ ਸਮਾਜ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਨੇ ਇੱਕ ਸੌ ਬਵੰਜਾ ਸਾਲ ਸਾਡੇ ਸਮਾਜ ਦੇ ਲਈ ਸੰਘਰਸ਼ ਕੀਤਾ ਔਰ ਚੰਗੇ ਦਿਸ਼ਾ ਨਿਰਦੇਸ਼ ਦੇ ਕੇ ਸਾਡੀ ਧਾਰਮਿਕ ਆਜ਼ਾਦੀ ਵਾਸਤੇ ਸੰਘਰਸ਼ ਕੀਤਾ ਔਰ ਸਾਨੂੰ ਇਸ ਪੈਰਲਰ 'ਤੇ ਲੈ ਕੇ ਆਂਦਾ ਕਿ ਅੱਜ ਅਸੀਂ ਇੱਜ਼ਤ ਔਰ ਅਣਖ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਦੇ ਹਾਂ। ਸੋ ਮੈਂ ਸਮਾਜ ਨੂੰ ਬੇਨਤੀ ਕਰਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਲੜ ਲੱਗੋ, ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਸਮਾਜ ਵਿੱਚ ਲੈ ਕੇ ਜਾਵੋ ਔਰ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰਾਂ ਦੇ ਵਿੱਚ ਹਰ ਦਾ ਨਿਸ਼ਾਨ ਔਰ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਕਰੋ, ਤਾਂਹੀਓ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਸਹੀ ਮਾਇਨਿਆਂ ਵਿੱਚ ਔਲਾਦ ਅਖਵਾ ਸਕਦੇ ਹਾਂ। ਸੋ ਸਮਾਜ ਨੂੰ ਸੰਦੇਸ਼ ਦਿੰਦਾ ਕਿ ਆਓ ਆਪਾਂ ਰਲ ਮਿਲ ਕੇ ਸਾਰੇ ਜਣੇ ਏਕੇ ਦਾ ਸਬੂਤ ਦੇ ਕੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਕਾਂਸ਼ੀ ਦੀ ਧਰਤੀ 'ਤੇ ਗੁਰਪੁਰਬ ਮਨਾਈਏ ਔਰ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਲੀਡਰਾਂ ਨੂੰ ਜਿਹੜੇ ਸਮਾਜ ਦੇ ਹੱਕ ਵਿੱਚ ਨਹੀਂ ਖੜ੍ਹੇ ਹੋਏ, ਉਹਨਾਂ ਨੂੰ ਅਕਲ ਦੇਣ ਦੇ ਲਈ ਔਰ ਚੰਗੀ ਤਰ੍ਹਾਂ ਉਹਨਾਂ ਨੂੰ ਅਕਲ ਦਈਏ।
ਬਹੁਤ ਬਹੁਤ ਧੰਨਵਾਦ ਜੀ। ਸੋ ਸੰਗਤ ਜੀ, ਇਹ ਸਨ ਸਾਡੇ ਡਾਕਟਰ ਸਤੀਸ਼ ਸੁਮਨ ਜੀ, ਜੋ Guru Ravidas force ਦੇ ਪ੍ਰਧਾਨ ਹਨ, ਜਿਨ੍ਹਾਂ ਨੇ ਸਰਕਾਰਾਂ ਨੂੰ ਇੱਕ ਅਪੀਲ ਕੀਤੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਕਾਂਸ਼ੀ ਬਨਾਰਸ ਲਈ ਵੀ ਜਿਹੜੀਆਂ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣ, ਕਿਉਂਕਿ ਵੱਖ-ਵੱਖ ਧਰਮਾਂ ਦੇ ਜਦੋਂ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਆ ਤਾਂ ਸਰਕਾਰ ਵੱਲੋਂ ਉਹਨਾਂ ਦੇ ਧਾਰਮਿਕ ਸਥਾਨਾਂ ਦੇ ਲਈ ਸਪੈਸ਼ਲ ਜਿਹੜੀਆਂ ਟ੍ਰੇਨਾਂ ਚਲਾਈਆਂ ਜਾਂਦੀਆਂ ਆ।
ਜੈ ਗੁਰਦੇਵ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਰਕਾਰ ਟ੍ਰੇਨਾਂ ਚਲਾਉਂਦੀ ਹੈ ਜਾਂ ਨਹੀਂ, ਇਹ ਤਾਂ ਮੌਕੇ 'ਤੇ ਹੀ ਪਤਾ ਲੱਗੂਗਾ।